ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ।
ਅੰਮ੍ਰਿਤਸਰ ਅੱਜ ਇੱਕ ਪਿੰਡ ਦੇ ਵਿੱਚ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਤੀ ਨੇ ਆਪਣੀ ਤੇਈ ਸਾਲਾ ਪਤਨੀ ਨੂੰ ਮੰਜੇ ਨਾਲ ਬੰਨ੍ਹ ਕੇ ਜਿਉਂਦੇ ਸਾੜ ਦਿੱਤਾ। ਔਰਤ ਜੋ ਕਿ ਛੇ ਮਹੀਨੇ ਦੀ ਜ- ਗਰਭਵਤੀ ਸੀ ਤੇ ਜੁੜਵੇਂ ਬੱਚੇ ਉਸਦੇ ਪੇਟ ਵਿੱਚ ਸਨ। ਇਸ ਦੀ ਸੂਚਨਾ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਚਲੋ ਮੈਂ ਆ ਜਾਣਾ।
ਕੀ ਮਾਮਲਾ ਹੈ ਸਰ ਜਿਹੜਾ ਆਇਆ ਹੋਇਆ ਅੱਜ?
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ। ਜੋ ਸਟੇਟਮੈਂਟ ਦਿੰਦੀ ਹੈ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।
ਅੱਗ ਜੀ ਬੋਲੀ।
ਬੋਰੇ ਚ ਪਾ ਦਿਓ। ਹਾਂ, ਬੋਰੇ ਚ ਪਾਓ।
ਰਹਿੰਦ ਰਹਿੰਦ ਭਾਬੀ, ਉਹ ਸਾਈਡ ਤੇ ਲੱਗਾ, ਅੱਗ ਜੀ ਬੋਲੀ ਸੀ।
ਬੋਰੇ ਬੋਰੇ ਚ ਪਾਓ, ਇਹਨੂੰ ਲਪੇਟ ਕੇ ਕੋਈ ਗੱਲ ਨਹੀਂ।
ਤੇ ਨਹੀਂ ਤੇ ਇੱਥੋਂ ਭੇਜ ਦੋ, ਫੜ ਲਓ।
ਕਰੋ ਕਰੋ, ਪਾ ਦੇ ਫਟਾ।
ਚਲੋ ਮੈਂ ਆ ਜਾਣਾ।
ਕੀ ਮਾਮਲਾ ਹੈ ਸਰ ਜਿਹੜਾ ਆਇਆ ਹੋਇਆ ਅੱਜ?
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ। ਜੋ ਸਟੇਟਮੈਂਟ ਦਿੰਦੀ ਹੈ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।
ਅੱਗ ਜੀ ਬੋਲੀ।
ਬੋਰੇ ਚ ਪਾ ਦਿਓ। ਹਾਂ, ਬੋਰੇ ਚ ਪਾਓ।
ਰਹਿੰਦ ਰਹਿੰਦ ਭਾਬੀ, ਉਹ ਸਾਈਡ ਤੇ ਲੱਗਾ, ਅੱਗ ਜੀ ਬੋਲੀ ਸੀ।
ਬੋਰੇ ਬੋਰੇ ਚ ਪਾਓ, ਇਹਨੂੰ ਲਪੇਟ ਕੇ ਕੋਈ ਗੱਲ ਨਹੀਂ।
ਤੇ ਨਹੀਂ ਤੇ ਇੱਥੋਂ ਭੇਜ ਦੋ, ਫੜ ਲਓ।
ਕਰੋ ਕਰੋ, ਪਾ ਦੇ ਫਟਾ।
ਚਲੋ ਮੈਂ ਆ ਜਾਣਾ।
ਕੀ ਮਾਮਲਾ ਹੈ ਸਰ ਜਿਹੜਾ ਆਇਆ ਹੋਇਆ ਅੱਜ?
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ। ਜੋ ਸਟੇਟਮੈਂਟ ਦਿੰਦੀ ਹੈ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।